ਗੰਜ ਪੈ ਗਿਆ ਸਿਰ 'ਚ, ਕੀੜਾ ਲੱਗ ਜਾਂਦਾ, ਇਹਦੇ ਵਾਲ ਝੜ ਜਾਂਦੇ ਨੇ।
ਅੱਛਾ ਜੀ। ਹਾਂਜੀ ਹਾਂਜੀ।
ਇਹਨਾਂ ਨੂੰ ਕੁੱਟ ਕੇ ਇਹਦਾ ਪਾਣੀ ਤੇਲ ਦੇ ਵਿੱਚ ਲਾ ਕੇ ਤਾਂ ਉਹ ਗੰਜ ਜਿਹੜਾ ਸਹੀ ਹੋ ਜਾਂਦਾ ਬੰਦੇ ਦਾ। ਬੂਟੀਆਂ ਦਾ ਬਹੁਤ ਨੇ, ਬਹੁਤ ਇਸਤੇਮਾਲ ਆਉਂਦੀਆਂ ਨਾ।
ਮੈਂ ਉਹੀ ਤਾਂ ਜਾਣਨਾ ਚਾਹੁੰਦਾ ਵੀ ਬੂਟੀਆਂ।
ਪੰਜ ਪੰਜ ਛੇ ਲੱਖ ਦਾ ਤੇ ਲੈ ਕੇ ਸੱਤ ਅੱਠ ਤੱਕ ਕਿੱਲਾ। ਜਿਹੜੇ ਇੱਥੇ ਆਣ ਆਪਣੀ ਫੈਮਿਲੀ ਦੀ ਤਰ੍ਹਾਂ ਆਣ ਘੁੰਮਣ।
ਹਾਂਜੀ ਹਾਂਜੀ।
ਕਿਸੇ ਦਾ ਬਾਥਰੂਮ ਰੁਕ ਜਾਂਦਾ, ਉਹ ਗਰਮ ਕਰਕੇ ਪਾਣੀ ਦੇ ਵਿੱਚ ਉਬਾਲ ਕੇ ਇੱਥੇ ਬੰਨ੍ਹਦੇ ਕੁੱਲਿਆਂ ਦੇ ਵਿੱਚ, ਉਹ ਬਿਲਕੁਲ ਪੰਦਰਾਂ ਮਿੰਟ ਦੇ ਬਾਅਦ ਉਹਦਾ ਜਿਹੜਾ ਬਾਥਰੂਮ ਹੈ ਆਪਣੇ ਆਪ ਚੱਲ ਪਏਗਾ।
ਅੱਛਾ ਜੀ।
ਉਹਨੂੰ ਕੇਸੂ ਕਹਿੰਦੇ ਆ, ਕੇਸੂ।
ਕੇਸੂ ਕੇਸੂ ਕੇਸੂ
ਅੱਛਾ ਜੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਮਨੋਤਾ ਤੋਂ ਥੋੜਾ ਜਿਹਾ ਅਸੀਂ ਅੱਗੇ ਆਏ ਆ, ਹੁਸ਼ਿਆਰਪੁਰ ਡਿਸਟ੍ਰਿਕਟ ਵਿੱਚ ਘੁੰਮ ਰਹੇ ਆ ਤੇ ਥਾਣਾ ਡੈਮ ਦੇ ਕੋਲ ਆ ਗਏ ਬਿਲਕੁਲ, ਤੇ ਪਹਾੜੀ ਰਸਤੇ ਥਾਣੀ ਆਪਾਂ ਜਾ ਰਹੇ ਹਾਂ ਥਾਣਾ ਡੈਮ ਵੱਲ ਨੂੰ। ਤੇ ਰਸਤੇ ਵਿੱਚ ਆਪਾਂ ਜਿੱਦਾਂ ਤੁਹਾਨੂੰ ਦੱਸਿਆ ਕਿ ਵੀ ਆਪਾਂ ਪੇੜ ਪੌਦੇ, ਜੜੀ ਬੂਟੀਆਂ ਨੂੰ ਐਕਸਪਲੋਰ ਕਰ ਰਹੇ ਹਾਂ, ਦੇਖ ਰਹੇ ਹਾਂ। ਤੇ ਰਸਤੇ ਵਿੱਚ ਸਾਨੂੰ ਭਰਾ ਜੀ ਮਿਲੇ ਇੱਥੇ ਲੋਕਲ ਆ ਉਹ, ਉਹਨਾਂ ਤੋਂ ਪੁੱਛਦੇ ਹਾਂ ਵੀ ਇੱਥੇ ਕਿਹੜੀ ਕਿਹੜੀ ਜਿੱਦਾਂ ਜੜੀ ਬੂਟੀ ਜਾਂ ਹੋਰ ਪੇੜ ਪੌਦੇ ਆ, ਤੇ ਉਹਨਾਂ ਬਾਰੇ ਆਪਾਂ ਨੌਲੇਜ ਜਾਣਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ। ਇੱਥੇ ਤੁਸੀਂ ਦੱਸੋ ਵੀ ਕਿਹੜੇ ਕਿਹੜੇ ਪੌਦੇ, ਪੇੜ ਪੌਦੇ, ਬੂਟੀ ਵਗੈਰਾ ਤੁਸੀਂ ਯੂਜ਼ ਕਰਦੇ ਇੱਥੇ ਲੋਕਲ ਤੇ ਕੰਮ ਚ ਆਉਂਦੀ ਤੁਹਾਡੇ?
ਇੱਥੇ ਜਿਹੜੀ ਹੈ ਇਹ ਨਿੰਮ ਦਾ ਪੇੜ ਹੈ ਜੀ।
ਅੱਛਾ ਜੀ,
ਇਹ ਨਿੰਮ ਦਾ ਪੇੜ ਬਹੁਤ ਕੰਮ ਆਉਂਦਾ, ਆਕਸੀਜਨ ਬਹੁਤ ਦਿੰਦਾ ਹੈ।
ਠੀਕ ਹੈ ਜੀ, ਠੀਕ ਹੈ,
ਹਾਂਜੀ, ਦਾਤਣ ਲਈ, ਦਾਤਣ ਨੂੰ ਦੰਦਾਂ ਨੂੰ ਕੀੜਾ ਲੱਗਿਆ ਹੋਵੇ ਜੀ, ਦਾਤਣ ਕੀਤੀ ਜਾਏ ਤਾਂ ਕੀੜਾ ਖਤਮ ਹੋ ਜਾਂਦਾ।
ਠੀਕ ਹੈ, ਠੀਕ ਹੈ।
ਹਾਂਜੀ, ਹੋਰ ਕਿਸੇ ਨੂੰ ਖਾਰਸ਼ ਐਲਰਜੀ ਹੋਵੇ, ਇਹਦਾ ਪਾਣੀ ਉਬਾਲ ਕੇ ਲਾਓ, ਠੀਕ ਹੋ ਜਾਏਗਾ।
ਨਹੀਂ ਚਲੋ। ਤੇ ਹੋਰ ਜਿੱਦਾਂ ਇੱਥੇ ਹੋਰ ਕਿਹੜਾ ਲੱਗਾ ਆ? ਆਪਾਂ ਇੱਕ ਰਸਤੇ 'ਚ ਦੇਖਦੇ ਆਏ ਆ, ਆਹੀ ਵਾਲਾ ਸ਼ਾਇਦ ਬੂਟਾ ਦੇਖਦੇ ਆਏ ਆ, ਉਹਨੂੰ ਫੁੱਲ ਲੱਗੇ ਆ ਲਾਲ ਲਾਲ।
ਹਾਂਜੀ ਹਾਂਜੀ, ਇਹਨੂੰ ਕਾਮਲ ਕਹਿੰਦੇ ਜੀ, ਕਾਮਲ।
ਇਹ ਕਿਹੜਾ ਹੈ ਜੀ? ਕਮਲ।
ਹਾਂਜੀ
ਅੱਛਾ ਚਲੋ, ਆਹ ਵਾਲਾ ਹੈ।
ਹਾਂਜੀ।
ਤੇ ਇਹ ਕਿਸੇ ਕੰਮ ਆਉਂਦਾ ਇਹ?
ਇਹ ਉੱਦਾਂ ਰੰਗਾਂ ਰੁੰਗਾਂ ਦੀ ਵਰਤਦੇ ਆ ਜੇ ਡੋਡੇ ਜਿਹੜੇ ਫੁੱਲ ਲੱਗਦਾ ਦਵਾਈਆਂ 'ਚ, ਰੰਗਾਂ 'ਚ।
ਕਮਲ ਕਿਸ ਕੰਮ ਆਉਂਦਾ ਜੀ?
ਕਮਲ ਆਉਂਦਾ ਜੀ, ਜਿਹੜੇ ਡੋਡੂ ਲੱਗੇ ਹੁੰਦੇ ਨਾ, ਉਹਦੇ 'ਚ ਉਹ ਰੰਗ ਉਤਰਦਾ, ਛਾਵੇਂ ਸੁਕਾਉਣੇ ਪੈਂਦੇ, ਧੁੱਪੇ ਨਹੀਂ ਸੁਕਾਉਣੇ।
ਹਾਂਜੀ ਹਾਂਜੀ। ਅੱਛਾ ਜੀ।
ਜਦੋਂ ਸੁਕਾ ਕੇ ਜਿੱਦਾਂ ਕਿਸੇ ਦਾ ਵੀ ਕੰਨ ਵੁੱਡਦਾ ਹੋਵੇ, ਸਰ੍ਹੋਂ ਦੇ ਤੇਲ 'ਚ ਪਾ ਕੇ ਉਹਦੇ ਕੰਨ 'ਚ ਪਾ ਦਿਓ, ਕੰਨ 'ਚ ਪਰਦਾ ਬਿਲਕੁਲ ਸਹੀ ਹੋ ਜਾਊਗਾ ਮੁੜ ਕੇ।
ਹਾਂਜੀ। ਇਹ ਤੁਹਾਡੇ ਲੋਕਲ ਯੂਜ਼ ਕਰਦੇ ਇੱਥੇ ਹੈ?
ਲੋਕਲ ਯੂਜ ਕਰਦੇ ਜਿਹਨਾਂ ਨੂੰ ਪਤਾ।
ਤੁਸੀਂ ਥਾਣਾ ਤੋਂ ਆ ਕਿ ਮਨੋਤੇ ਤੋਂ?
ਮੈਂ ਖੰਗਵਾੜੀ ਤੋਂ ਹਾਂ,
ਉਹ ਕਿੰਨੀ ਕੁ ਦੂਰ ਇੱਥੋਂ ਜੀ?
ਇੱਥੋਂ ਨਾਲ ਹੀ ਇੱਕ।
ਅੱਛਾ, ਨਾਲ ਹੀ ਨਾਲ ਹੀ। ਨਹੀਂ ਚਲੋ, ਬਹੁਤ ਸੋਹਣਾ, ਬਹੁਤ ਸੋਹਣਾ। ਹੋਰ ਕਿਹੜੇ ਤੁਹਾਡੇ ਜਿੱਦਾਂ ਹੋਰ ਦਰਖਤ ਇੱਥੇ ਲਾਗੇ ਛਾਗੇ?
ਹੁਣ ਜਿਹਦਾ ਇੱਕ ਪਲਾਹ ਦਾ ਪੇੜ ਹੁੰਦਾ, ਉਹਦੇ ਕੋਲ ਲਾਲ ਫੁੱਲ ਲੱਗਦੇ ਨੇ ਜ਼ਿਆਦਾ ਕਰਕੇ, ਉਹ ਮਈ ਮਹੀਨੇ ਲੱਗਣੇ ਨੇ।
ਹਾਂਜੀ। ਅੱਛਾ ਅੱਛਾ ਜੀ।
ਉਹ ਅਸੀਂ ਸੁਕਾ ਕੇ ਰੱਖ ਲੈਂਦੇ, ਕਿਸੇ ਦਾ ਬਾਥਰੂਮ ਰੁਕ ਜਾਂਦਾ, ਉਹ ਗਰਮ ਕਰਕੇ ਪਾਣੀ ਦੇ ਵਿੱਚ ਉਬਾਲ ਕੇ ਇੱਥੇ ਬੰਨ੍ਹਦੇ ਕੁੱਲਿਆਂ ਦੇ ਵਿੱਚ, ਉਹ ਬਿਲਕੁਲ ਪੰਦਰਾਂ ਮਿੰਟ ਦੇ ਬਾਅਦ ਉਹਦਾ ਜਿਹੜਾ ਬਾਥਰੂਮ ਹੈ ਆਪਣੇ ਆਪ ਚੱਲ ਪਏਗਾ।
ਅੱਛਾ ਜੀ।
ਉਹਨੂੰ ਕੇਸੂ ਕਹਿੰਦੇ ਆ, ਕੇਸੂ।
ਕੇਸੂ
ਅੱਛਾ ਜੀ।
ਹਾਂਜੀ।
ਆਹ ਗਲੋ ਦਾ ਵੀ ਦੱਸ ਦਈਏ, ਗਲੋ ਦਾ।
ਉਹਦਾ ਗੂੰਦ ਉਹਦਾ ਗੂੰਦ ਜਿਹੜਾ ਹੁੰਦਾ ਉਹਦਾ,
ਗਲੋ ਤਾਂ ਸਾਡੇ ਵੀ ਲੋਕਲ ਬਹੁਤ ਹੈ ਜੀ। ਉੱਦਾਂ ਤੁਸੀਂ, ਹਾਂਜੀ,
ਪਲਾਹ ਦਾ ਗੂੰਦ ਜਿਹੜਾ।
ਜਿਹਨੂੰ ਕਮਰ ਕਸ ਕਹਿੰਦੇ ਆ, ਉਹਦੇ ਪਲਾਹ ਵਿੱਚ ਇੱਕ ਗੂੰਦ
ਕਿਹਨੂੰ ਜੀ?
ਪਲਾਹ ਜੋ ਨਿਕਲਦੀ ਆ ਗੂੰਦ, ਕਮਰ ਕਸ
ਨਿਕਲਦਾ ਵਾ,
ਅੱਛਾ,
ਕਹਿੰਦੇ ਆ।
ਉਹਦੀ ਦਵਾ ਬਣਦੀ ਆ। ਹਾਂਜੀ,
ਹਾਂਜੀ ਹਾਂ,
ਹਾਂਜੀ,
ਉਹ ਇਹਨਾਂ ਤੋਂ ਤਿਆਰ ਹੁੰਦੀ ਆ।
ਪਲਾਹ ਤੋਂ।
ਪਲਾਹ ਤੋਂ।
ਪਲਾਹਾਂ ਦਾ ਵੀ ਗੂੰਦ ਤੋਂ।
ਅੱਛਾ ਜੀ,
ਉਹ ਟੱਕ ਲਾਉਂਦੇ ਆ ਪੱਛ ਤੇ, ਉਹ ਨਿਕਲਦਾ ਉਹਦੇ ਵਿੱਚੋਂ ਨਾ ਗੂੰਦ।
ਬੂਟੀਆਂ ਦਾ ਬਹੁਤ ਨੇ, ਬਹੁਤ ਇਸਤੇਮਾਲ ਆਉਂਦੀਆਂ ਨਾ।
ਮੈਂ ਉਹੀ ਤਾਂ ਜਾਣਨਾ ਚਾਹੁੰਦਾ ਵੀ ਬੂਟੀਆਂ।
ਆਹ ਜਿਹੜਾ ਫੁੱਲ ਜਿਹਾ ਆ ਝਾੜੀ ਜਿਹੀ, ਇਹ ਕੀ ਚੀਜ਼ ਹੈ ਜੀ?
ਹਾਂਜੀ।
ਤੇ ਮੱਖੀ ਬਹਿੰਦੀ।
ਆਹਾ, ਆਹ ਕੀ ਚੀਜ਼ ਆਹ ਆਹ
ਇਹ ਖੋਜਦੇ ਰਸ ਰੁਸ ਲਈ।
ਹਾਂਜੀ,
ਇੱਕ ਤਾਂ ਬੂਟੀ ਆ ਇੱਕ।
ਇਹ ਬੂਟੀ ਏਦਾਂ ਹੀ।
ਆਹ ਤਾਂ ਉਦਾਂ ਹੀ ਆ,
ਨਹੀਂ ਇਹ ਆ ਦੇਖੋ ਤਾਂ ਕਿੱਦਾਂ ਬੈਠੀ ਉਹ, ਮਧੂਮੱਖੀਆਂ ਕਿੰਨੀਆਂ ਬੈਠਦੀਆਂ ਇਹਦੇ ਉੱਤੇ, ਦੇਖੋ ਤਾਂ।
ਇਹ ਜੋ ਰਸ ਨਿਕਲਦਾ।
ਅੱਛਾ, ਤੇ ਇੱਕ ਹੋਰ ਮੈਨੂੰ ਭਰਾ ਜੀ ਕੋਈ ਗੱਲ ਪਤਾ ਲੱਗੀ ਸੀਗੀ, ਆਹ ਜਿਹੜੀ ਤੁਹਾਡੀ ਆਹ ਲੈਟੀਨਾ ਹੈ, ਲੈਟੀਨਾ ਤੁਸੀਂ ਕੀ ਕਹਿੰਦੇ ਲੋਕਲ ਭਾਸ਼ਾ 'ਚ ਆ ਜਿਹੜਾ
ਹਾਂਜੀ।
ਇਹਨੂੰ ਅਸੀਂ ਚੜੇਲ ਬੂਟੀ ਕਹਿੰਦੇ ਆ, ਚੜੇਲ ਬੂਟੀ ਕਹਿੰਦੇ ਆ, ਚੜੇਲ ਬੂਟੀ।
ਆਹ ਵਾਲੀ, ਆਹ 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 ਵਾਲੀ ਆਹ, ਇਹ ਤਾਂ ਮੈਂ ਸੁਣਿਆ ਵੀ ਸਰਕਾਰਾਂ ਕਹਿੰਦੇ ਇਹਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਹੀਆਂ, ਬਹੁਤ ਵੱਡੀ ਮੁਹਿੰਮ ਛੇੜੀ ਹੋਈ ਆ। ਇਹ ਤੁਹਾਡੇ ਕੁਝ ਆਇਆ ਇੱਥੇ ਕੋਈ?
ਇੱਧਰ ਤਾਂ ਕੋਈ ਨਹੀਂ ਆਇਆ ਜੀ। ਵੈਸੇ ਇੱਕ ਸਾਡੇ
ਕੋਈ ਨਹੀਂ ਆਇਆ ਇੱਧਰ। ਇਹਦਾ ਇੱਕ ਹੈਗਾ ਫਾਇਦਾ, ਇਹਦਾ ਹੀ ਪੱਤਿਆਂ ਦਾ, ਲਟੀਨਾਂ ਦੇ।
ਕਿਹਦਾ ਜੀ? ਲੈਟੀਨਾ ਦੇ। ਹਾਂਜੀ,
ਜਿੱਦਾਂ ਤੁਹਾਡੇ ਸਿਰ 'ਚ ਗੰਜਾਪਣ ਪੈ ਗਿਆ, ਇਹਦਾ ਪਾਣੀ, ਗੰਜ ਪੈ ਗਿਆ ਸਿਰ 'ਚ, ਕੀੜਾ ਲੱਗ ਜਾਂਦਾ, ਇਹਦਾ ਵਾਲ ਝੜ ਜਾਂਦੇ ਨੇ।
ਉੱਚੀ ਬੋਲਿਓ ਥੋੜਾ ਜਿਹਾ। ਹਾਂਜੀ, ਅੱਛਾ ਜੀ, ਹਾਂਜੀ ਹਾਂਜੀ।
ਇਹਨਾਂ ਨੂੰ ਕੁੱਟ ਕੇ ਇਹਦਾ ਪਾਣੀ ਤੇਲ ਦੇ ਵਿੱਚ ਲਾ ਕੇ ਤਾਂ ਉਹ ਗੰਜ ਜਿਹੜਾ ਸਹੀ ਹੋ ਜਾਂਦਾ ਬੰਦੇ ਦਾ।
ਕਿੰਨੇ ਚਿਰ 'ਚ?
ਇਹ ਪਤਾ ਨਹੀਂ ਮੈਨੂੰ, ਇਹ ਇੱਕ ਮਹਾਤਮਾ ਇਹਦਾ ਤਲਵਾੜੇ ਸਾਈਡ ਉਹਨੇ ਦੱਸਿਆ ਮੈਨੂੰ,
ਅੱਛਾ ਜੀ, ਅੱਛਾ ਜੀ। ਤੇ ਵਰਤਿਆ ਫਿਰ ਤੁਸੀਂ ਕਿਤੇ ਦੱਸਿਆ ਹੀ ਆ ਉਹਨਾਂ ਨੇ, ਹੈ ਗੰਜੇਪਨ ਦੇ ਇਲਾਜ ਦੇ ਲਈ ਇਹਨੂੰ ਵਰਤਿਆ ਜਾਂਦਾ,
ਨਹੀਂ ਮੈਂ ਨਹੀਂ ਵਰਤਿਆ।
ਹਾਂ,
ਜਿੱਦਾਂ ਤੁਸੀਂ ਦੱਸਿਆ ਉਸ ਤਰ੍ਹਾਂ ਹੈ। ਠੀਕ ਆ।
ਇੱਕ ਇਹ ਬੂਟੀ ਦਾ ਨਾ ਸਾਡਾ ਇੱਕ ਮਾਸਟਰ ਨਹੀਂ ਥੇ ਗੌਰਮੈਂਟ ਹਾਈ ਸਕੂਲ ਢੋਲਬਾਦ, ਉਹਨਾਂ ਨੇ ਇਸ ਬੂਟੀ ਤੋਂ ਗੱਤਾ ਤਿਆਰ ਕਰਨ ਦਾ ਮਤਲਬ ਕੀਤਾ ਸੀ।
ਹਾਂਜੀ ਹਾਂਜੀ। ਇਹ ਤੋਂ ਹੀ, ਲਟੀਨਾ ਤੋਂ ਹੀ।
ਹਾਂਜੀ।
ਇਹਨੂੰ ਬੂਟੀ ਨੂੰ ਤੁਸੀਂ ਕੀ ਕਹਿੰਦੇ ਆ?
ਅਸੀਂ ਚੜੇਲ ਬੂਟੀ ਕਹਿੰਦੇ ਆ
ਅੱਛਾ, ਚੜੇਲ ਬੂਟੀ ਕਹਿੰਦੇ ਆ।
ਜਾਂ ਪੰਜ ਫੁੱਲੀ ਕਹਿ ਦਿੰਦਾ।
ਅੱਛਾ ਜੀ, ਲਓ ਜੀ, ਇਹ ਨਵੀਂ ਇੱਕ ਦਾ ਨਾਮ ਪਤਾ ਲੱਗਾ ਭਾਜੀ, ਚੁੜੇਲ ਬੂਟੀ,
ਹਾਂਜੀ।
ਲੋਕਲ ਲੈਂਗੁਏਜ ਕਹਿੰਦੇ।
ਲੋਕਲ ਲੈਂਗੁਏਜ ਵਿੱਚ ਨਾਮ ਆ।
ਹੂੰ
ਤੇ ਇੱਕ ਚਲੋ ਇਹਦੇ ਬਾਰੇ ਵੀ ਮੰਨ ਲਓ ਤੁਸੀਂ ਇੱਕ ਤਰੀਕੇ ਨਾਲ ਇਹਨੂੰ ਕੁਝ ਨਾ ਕੁਝ ਵਰਤੋਂ ਦੇ ਵਿੱਚ ਹੈਗੀ ਆ ਇਹ।
ਹੈਗੀ ਆ।
ਮਤਾਂ ਵਿੱਚ।
ਪਰ ਇਹ ਗੱਲ ਇਦਾਂ ਆ ਭਰਾ ਜੀ ਹੁਣਾਂ ਕੋ ਮੈਨੂੰ ਰਣਜੋਤ ਭਾਜੀ ਕੋ ਗੱਲ ਪਤਾ ਲੱਗੀ ਸੀ, ਤੇ ਇਹ ਜੜੀਆਂ ਬੂਟੀਆਂ ਦਾ ਵਿਗਿਆਨ ਰੱਖਦੇ ਆ, ਇਹਨਾਂ ਤੋਂ ਇਹ ਗੱਲ ਪਤਾ ਲੱਗੀ ਸੀ ਵੀ ਜਿੱਦਾਂ ਦੇਖਿਆ ਵੀ ਮੈਂ, ਇਹਦੇ ਥੱਲੇ ਜਿਹੜੇ ਬੂਟੇ ਹੁੰਦੇ ਨੇ ਉਹਨੂੰ ਦੱਬ ਦਿੰਦੀ ਇਹ, ਮਾਰ ਦਿੰਦੀ ਆ
ਅੱਛਾ। ਹੂੰ। ਹੂੰ, ਹਾਂ, ਉਹ ਤਾਂ ਇਹਦੇ ਥੱਲੇ ਕੁਛ ਨਹੀਂ ਹੋਏਗਾ ਜੀ।
ਇਹਨੂੰ। ਫਿਰ ਚੁੜੇਲ ਬੂਟੀ ਤਾਂ ਹੀ ਤਾਂ ਤੁਸੀਂ ਵੀ ਨਾਂ ਦਿੱਤਾ ਇਹਦਾ, ਹੈ ਨਾ?
ਹਾਂਜੀ ਹਾਂਜੀ।
ਹੂੰ।
ਤੇ ਅੱਛਾ, ਤੇ ਇੱਥੇ ਆਪਣੇ ਮੈਂ ਦੇਖਿਆ ਆਪਣੇ ਪਹਾੜਾਂ ਦੇ ਵਿੱਚ ਉਹ ਹੈ ਨੀ ਗੀ ਆਪਣੇ ਜਿਹਨੂੰ ਕਹਿੰਦੇ ਆ ਬਿੱਛੂ ਬੂਟੀ, ਸੁਣੀ ਹੋਣੀ ਤੁਸੀਂ ਬਿੱਛੂ ਬੂਟੀ, ਜਿਹਨੂੰ ਹੱਥ ਲਾਓ ਤੇ ਖੁਜਲੀ ਹੋਣ ਲੱਗ ਪੈਂਦੀ ਐ ਸਰੀਰ।
ਹਾਂ, ਉਹ ਨਹੀਂ ਹੈ।
ਹੋਰ ਕੋਈ ਇਦਾਂ ਦੀ ਇੱਥੇ ਬੂਟੀ ਹੋਵੇ ਜਿਹੜੀ ਜਿਹੜੀ ਮਤਲਬ ਖਤਰਨਾਕ ਹੋਵੇ, ਜਿਹਨੂੰ ਕਿਸੇ ਨੂੰ ਹੱਥ ਨਹੀਂ ਲਾਉਣਾ ਚਾਹੀਦਾ?
ਉਹ ਹੁੰਦੀ ਆ ਦੂਜੀ ਗਜੂਲੀ।
ਕਿਹੜੀ ਜੀ? ਹਾਂਜੀ,
ਗਜੂਲੀ ਫਲੀ ਜਿਹੀ ਹੁੰਦੀ ਆ।
ਕਿਹੜੀ ਕਹਿੰਦੇ
ਗਜੂਲੀ ਗਜੂਲੀ ਉਹ ਫਲੀ ਜਿਹੀ ਟਾਈਪ ਹੁੰਦੀ ਆ, ਤੇ ਉਹ
ਉਹ? ਉਹ ਅੱਛਾ,
ਕੌਂਚ ਬੀਜ ਜਿਹਨੂੰ ਕਹਿੰਦੇ, ਕੌਂਚ
ਜਦੋਂ ਸਰੀਰ ਨੂੰ ਲੱਗ ਜਾਏ ਤਾਂ ਬਹੁਤ ਖਾਰਸ਼ ਹੁੰਦੀ ਹੈ।
ਉਹ ਆਪਣੇ ਇੱਥੇ ਹੈਗੀ ਆਮ?
ਬੀਜ,
ਹਾਂ, ਹੈਗੀ ਇੱਧਰ।
ਆਪਾਂ ਨੂੰ ਕਿੱਦਾਂ ਪਤਾ ਲੱਗਿਆ ਕਿ ਕਿੱਦਾਂ ਦੀ ਆ ਉਹ? ਜਾਂਦੇ ਜਾਂਦੇ
ਉਹ ਇਦਾਂ ਮਟਰ ਦੀ
ਜਿੱਦਾਂ ਇਮਲੀ
ਫਲੀ ਹੁੰਦੀ ਲਾਲ ਲਾਲ ਜਿਹੇ
ਫਲੀ ਵਾਂਗੂ ਲੱਗਦੀ ਉਹ।
ਭਾਜੀ ਉਹੀ ਤਾਂ ਨਹੀਂ ਕਿਤੇ
ਉੱਪਰ ਹੁੰਦੇ ਉਹ।
ਕੌਂਚ ਬੀਜ ਭਾਜੀ।
ਜਿਹੜਾ ਤੁਸੀਂ ਦਿਖਾਇਆ ਸੀ ਮੈਨੂੰ ਰਸਤੇ 'ਚ?
ਨਹੀਂ ਨਹੀਂ,
ਚੱਲ ਤੁਹਾਨੂੰ ਪਤਾ ਹੈ ਨਾ,
ਭਾਜੀ ਲੰਬੀ ਜਿਹੀ ਹੁੰਦੀ ਫਲੀ,
ਕੌਂਚ ਬੀਜ ਜਿਹੜਾ
ਦਿਖਾਇਓ।
ਲੰਬੀ ਜਿਹੀ ਹੁੰਦੀ ਉਹ, ਬਰਾਊਨ ਕਲਰ ਚ ਹੁੰਦੀ ਆ।
ਬਰਾਊਨ ਕਲਰ ਦੇ ਇਦਾਂ ਹੁੰਦੇ ਕੰਡੇ ਕੰਡੇ ਜਿਹੇ ਸਾਈਡ।
ਅੱਛਾ ਅੱਛਾ ਅੱਛਾ, ਨਹੀਂ ਚਲੋ ਉਹ ਰਸਤੇ 'ਚ ਕਿਤੇ ਦਿਖੀ ਤਾਂ ਭਾਜੀ ਹੁਣਾਂ ਦਿਖਾ ਦੇਣੀ ਆ।
ਨਾ।
ਅੱਛਾ, ਚਲੋ
ਇਹ ਸਾਹਮਣੇ ਖੈਰ ਦਾ ਪੇੜ ਹੈ।
ਹਾਂਜੀ, ਖੈਰ ਖੈਰ, ਅੱਛਾ ਜੀ, ਕੱਥਾ ਬਣਦਾ ਜਿੱਤੋਂ ਜੀ, ਉਹ ਸਾਹਮਣੇ ਆ ਜੀ, ਉਹ ਵਾਲਾ ਹੈ ਨਾ।
ਇਹ ਖੈਰ ਦਾ ਪੇੜ ਹੈ। ਹਾਂਜੀ, ਇਹਦਾ ਇਹਦੋਂ ਕੱਥਾ ਬਣਦਾ। ਹਾਂਜੀ ਹਾਂਜੀ ਹਾਂਜੀ,
ਖੈਰ ਤਾਂ ਤੁਹਾਡੇ ਜਿੱਦਾਂ ਜੰਗਲਾਂ ਦੇ ਵਿੱਚੋਂ ਵੱਢਣਾ ਇਲੀਗਲ ਆ ਨਾ, ਜਿਨ ਜਿਹਨੇ ਆਪਣਾ ਬੀਜਿਆ, ਜਿੱਦਾਂ ਤੁਸੀਂ ਆਪਣਾ ਹੈ ਮਾਲਕੀ ਤੁਹਾਡੀ, ਤੁਸੀਂ ਜੋ ਮਰਜ਼ੀ ਬੀਜੋ ਕੱਟੋ।
ਅਗਲੀ ਗਲੀ ਹੈ। ਹਾਂਜੀ ਹਾਂਜੀ
ਪਰਮਿਟ, ਹਾਂਜੀ, ਪਰਮਿਟ ਬਣਦਾ।
ਉੱਦਾਂ ਜੰਗਲਾਤ ਦੇ ਵਿੱਚੋਂ ਕੋਈ ਵੀ, ਉਹ ਤਾਂ ਕੋਈ ਵੀ ਪੌਦਾ ਵੱਢਣਾ ਇਲੀਗਲ ਆ ਵੈਸੇ ਤਾਂ, ਹਨਾ।
ਹਾਂਜੀ
ਪਰਮਿਸ਼ਨ ਤਾਂ ਲੈਣੀ ਪੈਂਦੀ, ਚਾਹੇ ਆਪਣੀ ਮਾਲਕੀ ਵੀ ਹੈਗੀ।
ਠੀਕ, ਅੱਛਾ ਲੈਣੀ ਪੈਂਦੀ ਆ।
ਹਾਂਜੀ ਹਾਂਜੀ।
ਅੱਛਾ ਮੇਰੇ ਗੱਲ ਨਾ ਇੱਕ ਹੁਣੇ ਧਿਆਨ ਚ ਆਈ ਆ, ਇੱਕ ਮਿੰਟ ਦੱਸਦਾ ਤੁਹਾਨੂੰ। ਮੈਨੂੰ ਇੱਕ ਗੱਲ ਦੱਸਿਓ, ਇਸ ਜਗ੍ਹਾ ਦੇ ਉੱਤੇ ਜਿੱਦਾਂ ਕਿਸੇ ਨੇ ਜ਼ਮੀਨ ਲੈਣੀ ਹੋਵੇ ਆਪਣੇ ਪੰਜਾਬ 'ਚ ਥੱਲਿਓਂ ਆ ਕੇ, ਕੀ ਰੇਟ ਆ ਇੱਥੇ ਇਸ ਪਹਾੜਾਂ ਦੇ ਉੱਪਰ, ਜਿੱਦਾਂ ਤੁਹਾਡੀ ਜਗ੍ਹਾ ਹੀ ਆ ਇਸ ਵੇਲੇ?
ਇਸ ਵੇਲੇ ਤਾਂ ਇਸ ਵੇਲੇ ਇਹੀ ਹੈ ਪੰਜ ਪੰਜ ਛੇ ਲੱਖ ਦਾ ਤੇ ਲੈ ਕੇ ਸੱਤ ਅੱਠ ਤੱਕ ਕਿੱਲਾ।
ਹਾਂਜੀ, ਪੰਜ ਕੁ ਤੋਂ ਸ਼ੁਰੂ ਹੋ ਗਿਆ ਮੰਨ ਲਓ ਤੇ ਅੱਠ ਤੱਕ ਜਾਂਦਾ ਮੈਕਸੀਮਮ।
ਹਾਂ ਹਾਂਜੀ ਹਾਂਜੀ
ਉਹ ਬਾਕੀ ਤੁਸੀਂ ਸੜਕ ਤੋਂ ਕਿੰਨੀ ਦੂਰ ਆ ਜਾਂ ਕਿੱਦਾਂ ਦੀ ਜਗ੍ਹਾ ਆ ਉਹ ਤਾਂ ਦੇਖ ਕੇ ਹੀ ਹੁੰਦਾ ਹੋਣਾ ਹੈ ਨਾ ਕਿੱਲਾ।
ਹਾਂਜੀ ਹਾਂ, ਉਹਦੇ ਹਿਸਾਬ ਨਾਲ। ਹਾਂਜੀ ਹਾਂਜੀ,
ਪੇੜ ਪੂੜ ਦੇ ਹਿਸਾਬ ਨਾਲ ਵੀ ਹੋ ਜਾਂਦਾ, ਖੈਰ ਦੇ ਬੂਟੇ ਵਿੱਚ ਹੁਣ ਤਾਂ ਫਿਰ ਰੇਟ ਵੱਧ ਜਾਂਦਾ ਹੈ, ਜਾਂ ਟਾਹਲੀਆਂ ਟੂਲੀਆਂ
ਇਹ ਵੱਧ ਜਾਂਦਾ।
ਅੱਛਾ ਅੱਛਾ ਜੀ, ਅੱਛਾ ਠੀਕ ਆ, ਠੀਕ ਆ।
ਹੋਣ ਤਾਂ ਰੇਟ ਫਿਰ ਵਧ ਜਾਂਦਾ ਹੈ ਨਾ।
ਤੇ ਠੀਕ ਆ, ਕਿਉਂਕਿ ਮੈਂ ਨਾ ਗਿਆ ਸੀ ਉੱਧਰ ਆਪਣੇ ਮੈਗਰੋਵਾਲ,
ਅੱਛਾ, ਮਹਿੰਗੇ।
ਮੈਂਗਰੋਵਾਲ।
ਮੈਗਰੋਵਾਲ ਥੋੜ੍ਹਾ ਜਿਹਾ ਜਦੋਂ ਜੰਗਲਾਂ 'ਚ ਚੱਲ ਜਾਓ ਨਾ ਉੱਪਰ ਨੂੰ,
ਹਾਂਜੀ ਹਾਂਜੀ
ਹਾਂਜੀ ਹਾਂਜੀ।
ਤੇ ਉੱਥੇ ਦੋ ਢਾਈ ਤਿੰਨ ਕਹਿੰਦੇ ਇੱਥੋਂ ਕੁ ਕਿੱਲਾ ਸ਼ੁਰੂ ਹੋ ਜਾਂਦਾ ਆ, ਮਿਲ ਜਾਂਦਾ ਤੁਹਾਨੂੰ ਕਿੱਲਾ ਕੁ।
ਹਾਂਜੀ ਹਾਂਜੀ ਹਾਂਜੀ
ਉਹ ਤਾਂ ਇੱਦਾਂ ਫਿਰ ਪੱਧਰਾ ਹੋ ਗਿਆ ਨਾ, ਹੋਰ ਜਿੱਦਾਂ ਵਿੱਚ ਬੂਟੇ ਬਾਟੇ ਹੋਣ ਨਾ, ਉਹਦਾ ਫਿਰ ਰੇਟ ਵਧ ਜਾਂਦਾ ਲੱਕੜ ਦਾ।
ਤੇ ਹਾਂ ਨਹੀਂ ਇੱਕ ਹੋਰ ਵੀ ਆ ਭਾਜੀ ਇੱਥੇ ਰੇਟ ਜਿੱਦਾਂ ਤੁਸੀਂ ਦੱਸਿਆ ਨਾ ਕੰਪੈਰੀਟਿਵਲੀ ਉੱਥੇ ਨਾਲੋਂ ਜ਼ਿਆਦਾ, ਉਹਦਾ ਕਾਰਨ ਇਹ ਆ ਵੀ ਇੱਥੋਂ ਕਨੈਕਟਡ ਰੋਡ ਹੈਗੀਆਂ ਆ,
ਹਾਂਜੀ ਹਾਂਜੀ
ਹਾਂਜੀ ਹਾਂਜੀ
ਉੱਥੇ ਤਾਂ ਰੋਡ ਹੀ ਹੈ ਨਹੀਂ, ਕੱਚੇ ਰਸਤੇ ਆ, ਖੱਡਾਂ ਵਗਦੀਆਂ, ਖੱਡਾਂ ਜਾਣਾ ਪੈਂਦਾ।
ਹਾਂਜੀ।
ਹਾਂਜੀ ਹਾਂਜੀ
ਕਿਹੜਾ ਲਊਗਾ ਉੱਥੇ? ਉਹ ਤਾਂ ਕੋਈ ਸ਼ੌਕੀਨ ਹੀ ਲਊਗਾ ਬਸ, ਜਿਹਦੇ ਕੋਲ ਜ਼ਿਆਦਾ ਪੈਸਾ ਆ।
ਹਾਂ
ਅੱਛਾ
ਦੋਨੇ ਪਾਸੇ ਰੋਡ, ਇੱਧਰੋਂ ਵੀ ਲੱਗਦਾ, ਇੱਥੋਂ ਵੀ ਹੁੰਦਾ ਰੋਡ।
ਨਹੀਂ ਨਹੀਂ ਇਹ ਤਾਂ ਇੱਕ ਕਮਰਸ਼ੀਅਲ ਵੀ ਜਗ੍ਹਾ ਬਣ ਗਈ ਆ ਜੀ ਤੁਹਾਡੀ, ਲਾਗੇ ਥਾਣਾ ਡੈਮ ਆ ਹੈ, ਆਹੋ ਨਾਲ ਹੀ ਆਹੋ ਮੈਂ ਆਇਆ ਦੋ ਤਿੰਨ ਵਾਰੀ, ਥਾਣਾ ਡੈਮ ਆ, ਨਾਲੇ ਉਹ ਕੀ ਕਹਿੰਦੇ ਉੱਪਰ ਹਟਸ ਬਣੀਆਂ ਤੁਹਾਡੀਆਂ, ਸਾਰਾ ਕੁਝ।
ਆਹ ਨਾਲ ਹੀ ਆ ਥੱਲੇ ਇੱਦਾਂ
ਅੱਛਾ ਨਹੀਂ ਚਲੋ ਬਹੁਤ ਵਧੀਆ ਲੱਗਾ ਜੀ। ਹੋਰ ਕੁਝ ਦੱਸੋ ਜੇ ਕੁਝ ਹੋਰ ਖਾਸ। ਇੱਕ ਹੋਰ ਮੈਂ ਗੱਲ ਪੁੱਛਣੀ ਚਾਹੁੰਦਾ, ਮੇਰੇ ਦਿਮਾਗ 'ਚ ਆਈ ਕਿਉਂਕਿ ਪਿਛਲੀ ਵਾਰੀ ਵੀ ਆਇਆ ਸੀ ਇੱਥੇ, ਜਿੱਦਾਂ ਕਿ ਕਾਫੀ ਇਹ ਪੌਦਿਆਂ ਤੋਂ ਹਟ ਕੇ ਆ ਥੋੜੀ ਗੱਲ, ਲੋਕ ਕਾਫੀ ਆਉਂਦੇ ਜਿੱਦਾਂ ਹੁਣ ਹੁਣ ਵੀ ਗਏ ਮੁੰਡੇ ਕੁੜੀਆਂ ਗਏ ਇੱਥੋਂ ਹੈ ਨਾ, ਚਲੋ ਫੈਮਲੀਆਂ ਵੀ ਆਉਂਦੀਆਂ, ਆਪਾਂ ਵੀ ਘੁੰਮਣ ਆਏ ਆ ਜਿੱਦਾਂ।
ਹਾਂਜੀ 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 ਹਾਂਜੀ।
ਉਹ ਕੁਛ ਕਿੱਥੇ ਮੈਂ ਸੁਣਿਆ ਵੀ ਕਾਫੀ ਖਰੂਦ ਵੀ ਬਹੁਤ ਕਰਦੇ ਆ ਨਿਆਣੇ ਆ ਕੇ।
ਕਰਦੇ ਖਾ ਪੀ ਕੇ,
ਕਰਦੇ।
ਹਾਂਜੀ
ਖਾ ਖਾ ਪੀ ਕੇ ਵੀ ਖਰਾਬੀ ਕਰਦੇ ਆ।
ਖਾ ਪੀ ਕੇ ਕਰਦੇ ਆ ਰਾਤ ਨੂੰ, ਇੱਦਾਂ ਕੋਈ ਚੀਕਾਂ ਮਾਰੀਆਂ, ਗਾਲਾਂ ਕੱਢਣੀਆਂ ਜਾਂ ਕੁਛ ਵੀ ਇੱਦਾਂ ਕਰਦੇ ਰਹਿੰਦੇ ਇੱਥੇ ਉੱਪਰ। ਆ ਮਤਲਬ ਪਿੰਡ ਦਾ ਮਤਲਬ ਉਹਨਾਂ ਵਧੀਆ ਹੋ ਗਿਆ ਮਾਹੌਲ, ਮਤਲਬ ਕਈ ਫੈਮਿਲੀ ਇੱਦਾਂ ਦੀਆਂ ਵਧੀਆ ਵੀ ਆਉਂਦੀਆਂ, ਕਈ ਜਿਹੜੇ ਬੰਦੇ ਵਿੱਚ ਮਾੜੇ ਵੀ ਬਹੁਤ, ਉਹਨਾਂ ਪਿੰਡ ਦਾ ਮਾਹੌਲ ਵੀ ਬਹੁਤ ਖਰਾਬ ਹੋਇਆ।
ਤੇ ਹਾਂਜੀ ਹਾਂਜੀ ਨਹੀਂ ਆਉਂਦੀਆਂ, ਉਹ ਤਾਂ ਹੈ ਹੀ ਹੁੰਦਾ ਹੁੰਦਾ। ਮੈਂ ਥਾਣਾ ਡੈਮ ਉਧਰ ਆਪਣੇ ਕੂਕਾਨੇਟ ਗਿਆ ਤੇ ਉੱਥੇ ਉਹਨਾਂ ਨੇ ਜਿੱਦਾਂ ਪਰਚੀ ਵੀ ਲਾਈ ਦਿੱਤੀ, ਬੈਰੀਅਰ ਲਾਤਾ ਸੀ, ਪਹਿਲਾਂ ਨਹੀਂ ਲੱਗਾ ਸੀ।
ਬੈਰੀਅਰ ਲਾਇਆ ਪਹਿਲਾਂ ਨਹੀਂ ਸੀਗਾ ਲੱਗਾ ਹੋਇਆ, ਇਹ ਇਹਨਾਂ ਕਾਰਨਾਂ ਕਰਕੇ ਉਹਨੇ ਬੈਰੀਅਰ ਲਾਇਆ।
ਹਾਂਜੀ ਹਾਂ, ਗੰਦ ਦੇਖੋ ਉੱਥੇ ਬੋਤਲਾਂ ਤੋੜੀਆਂ ਆ, ਪੀ ਕੇ ਖਾ ਪੇ, ਮਤਲਬ ਉੱਚੀ ਉੱਚੀ ਗਾਣੇ ਲਾਉਂਦੇ ਆ।
ਹਾਂਜੀ ਹਾਂਜੀ
ਦੇਖੋ ਤੁਸੀਂ ਮੈਂ ਤਾਂ ਚਲੋ ਇਸ ਕਰਕੇ ਤੁਹਾਨੂੰ ਵੀ ਇਹ ਗੱਲ ਪੁੱਛ ਰਿਹਾ ਆ, ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਆ ਜਿਹੜੇ ਇੱਥੇ ਆਉਂਦੇ ਆ?
ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਹੜੇ ਇੱਥੇ ਆਉਣ, ਆਪਣੀ ਫੈਮਿਲੀ ਦੀ ਤਰ੍ਹਾਂ ਆਉਣ, ਘੁੰਮ ਫਿਰ
ਹਾਂਜੀ ਹਾਂਜੀ
ਵਧੀਆ ਤਰੀਕੇ ਨਾਲ ਆਉਣ, ਰਹਿਣ, ਆਪਣਾ ਖਾਣ ਪੀਣ ਜਾਣ।
ਕੇ, ਔਰ ਦੂਜਾ ਸਵੱਛ ਭਾਰਤ ਲਈ ਮਤਲਬ ਗੰਦਗੀ ਨਾ ਖਿਲਾਰਨ।
ਹਾਂਜੀ, ਠੀਕ ਆ। ਇੱਕ ਮਿੰਟ ਰੁਕੋ, ਮੈਂ ਲੰਘ ਲੈਂਦਾ ਇਹਨੂੰ।
ਹਾਂ, ਆਪਣੇ
ਇਹ ਆਪਣੀ ਆਪਣੀ ਘਰ
ਅੱਛਾ ਅੱਛਾ, ਠੀਕ ਆ,
ਗੰਦਗੀ ਨਾ ਖਿਲਾਰਨ, ਜਿੱਦਾਂ ਕਚਰਾ ਹੋ ਗਿਆ, ਪੋਲੋਥੀਨ ਹੋ
ਠੀਕ ਆ, ਠੀਕ ਆ।
ਜਾਂ ਇਹਦਾ ਖਾ ਪੀ ਕੇ ਬੋਤਲਾਂ ਰੋਡ 'ਚ ਭੰਨ ਜਾਣੀਆਂ।
ਗਈ, ਡਿਸਪੋਜ਼ਲ।
ਗਾਲੀ ਗਲੋਚ ਕਰਨੀ ਉਹ ਨਾ ਕਰਨ ਆਪਣੇ, ਕਿਉਂਕਿ ਪਿੰਡ ਦਾ ਹੀ ਮਾਹੌਲ ਖਰਾਬ ਹੁੰਦਾ ਉਹਦੇ ਨਾਲ।
ਆਪਣੇ ਅਰਮਾਨ ਨਾਲ ਬੈਠਣ, ਘੁੰਮ ਫਿਰ ਕੇ ਜਾਣ।
ਹੁੰਦਾ ਜੀ, ਹੁੰਦਾ, ਬਿਲਕੁਲ ਹੁੰਦਾ। ਚਲੋ ਇਹ ਮਤਲਬ ਕਿ ਵੀ ਬਚਾ ਰਵੇ, ਲੋਕੀ ਸਮਝਣ ਜਿਹੜੇ ਆਉਂਦੇ ਘੁੰਮਣ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ,
ਤੇ ਚਲੋ ਠੀਕ ਆ ਜੀ, ਬਹੁਤ ਸੋਹਣਾ ਲੱਗਾ ਜੀ।
ਠੀਕ ਹੈ, thank.
ਬਾਕੀ ਤੁਹਾਡਾ ਆਪਣਾ ਨਾਮ ਦੱਸਿਓ ਜੀ।
ਮੇਰਾ ਨਾਮ ਸੁਭਾਸ਼ ਚੰਦਰ।
ਸੁਭਾਸ਼ ਚੰਦਰ। ਤੁਹਾਡਾ ਜੀ?
ਅਸ਼ੋਕ ਕੁਮਾਰ।
ਚਲੋ, ਤੁਹਾਡਾ ਭਾਜੀ?
ਰਾਜਾ।
ਰਾਜਾ।
ਹਾਂਜੀ।
ਚਲੋ ਠੀਕ ਆ ਭਾਜੀ, ਬਹੁਤ ਚੰਗਾ ਲੱਗਾ ਜੀ। ਮੈਂ ਆਪਣੇ ਬਾਰੇ ਦੱਸਿਆ ਨਹੀਂ ਤੁਹਾਨੂੰ ਉੱਦਾਂ, ਮੈਂ ਹੈਗਾ ਜੀ ਟਾਂਡਾ ਉੜਮੁੜ ਤੋਂ, ਟਾਂਡੇ ਟਾਂਡਾ ਉੜਮੁੜ ਦੇ ਲਾਗੇ ਪਿੰਡ ਆ ਮੇਰਾ Jaja.
ਅੱਛਾ ਜੀ, Jaja.
Jaja.
ਹਾਂਜੀ ਹਾਂਜੀ। ਤੇ ਮੈਂ ਉੱਦਾਂ ਦਿੱਲੀ ਜੌਬ ਕਰਦਾ ਸੌਫਟਵੇਅਰ ਦੀ, ਇਹ ਮੈਂ ਉੱਦਾਂ ਹੀ ਸ਼ੌਂਕ ਨੂੰ।
ਅੱਛਾ ਜੀ।
ਠੀਕ ਹੈ ਜੀ, ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਜੀ।